ਮਾਨਯਮ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਤੇ ਦਿਸ਼ਾ ਨਿਰਦੇਸ਼ ਛੇਟ ਤਨਪਨ ਪੁਲਿਸ ਨੂੰ ਆ ਜੁਰਮ ਦੇ ਖਿਲਾਫ ਜਿਹੜੀ ਲੜਾਈ ਹੈ ਉਹਦੇ ਵਿੱਚ ਅਜੇ ਹੋਰ ਵੱਡੀ ਜਿਹੜੀ ਸਫਲਤਾ ਮਿਲੀ ਹੈਗੀ ਹੈ ਜਿਹਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕੀਤਾ ਹੈ ਸਾਡੀ ਜਿਹੜੀ ਸੀਏ ਸਟਾਫ ਦੀ ਪਾਰਟੀ ਸੀ ਉਹ ਇੱਕ ਸਪੈਸ਼ਲ ਜਿਹੜੀ ਚੈਕਿੰਗ ਕਰ ਰਹੀ ਸੀ ਤੇ ਚੈਕਿੰਗ ਦੌਰਾਨ ਕੋਈ ਮੋਟਰਸਾਈਕਲ ਦੇ ਉੱਤੇ ਤਿੰਨ ਜਿਹੜੇ ਨੌਜਵਾਨ ਉਹ ਆਏ ਨੇ ਸ਼ੱਕੀ ਹਾਲਾਤੋਂ ਦੇਖਦੇ ਹੋਏ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਹੈਗਾ ਤੇ ਉਹਨਾਂ ਨੇ ਜਿਹੜੀ شناخت ਹੋਈ ਹੈ ਉਹਨਾਂ ਨੇ ਆਪਣਾ ਨਾਂ ਦੱਸਿਆ ਹੈਗਾ ਬਲਜਿੰਦਰ ਸਿੰਘ ਉਰਫ ਅਭੀ ਪੁੱਤਰ ਦਿਲਬਖ ਸਿੰਘ ਵਾਸੀ ਪਿੰਡ ਜੋਲਟਾਈ ਵਾਲਾ ਪ੍ਰਿੰਸਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਕਲੇਰ थाना सदर ਤਨਤਨ ਅਤੇ ਅਰਸ਼ਵੀਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਕਲੇਰ सदर ਤਨਤਨ ਇਹਨਾਂ ਦੀ ਜਦੋਂ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਉਹਦੇ ਇਹਨਾਂ ਕੋਲੋਂ ਜਿਹੜੇ 2 32 ਬੋਰਡ ਦੇ ਸਟਾਰ ਮਾਰਕ ਜਿਹੜੇ ਦੇਸੀ ਕੱਟੇ ਆ ਪਿਸਟਲਸ ਉਹ ਜਿਹੜੇ ਰਿਕਵਰ ਹੋਏ ਹਨ ਉਹਨਾਂ ਦੇ ਨਾਲ ਜਿਹੜੀ ਦੋ ਮੈਗਜ਼ੀਨ ਹੈਗੀ ਹੈ ਤੇ ਜਿਹੜੇ ਸੱਤ ਰੌਂਦ ਜਿਹੜੇ जिंदा ਰੌਂਦ ਹੈ ਉਹ ਰਿਕਵਰ ਹੋਏ ਹਨ ਮੁਢਲੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਜਿਹੜੇ ਇਕੱਠੇ ਹੋ ਕੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਅਸੀਂ ਕੋਈ ਇਲਾਕੇ ਦੇ ਵਿੱਚ ਵਾਰਦਾਤ ਕਰਨੀ ਹੈਗੀ ਜਿਹੜੀ ਟਾਰਗੇਟਡ ਕਿਲਿੰਗ ਕਰਨੀ ਹੈਗੀ ਹੈ ਤੇ ਉਹਦੇ ਲਈ ਇਹਨਾਂ ਨੂੰ ਅਸਲੇ ਦੀ ਲੋੜ ਸੀ ਤੇ ਇਹ ਇਹ ਬੇਸਿਕਲੀ ਸਾਰੇ ਤਿੰਨੋਂ ਰਲ ਕੇ ਜਿਹੜੇ Madhya Pradesh ਜਿਹੜੇ ਗਏ ਹੈ ਖੰਡਵਾ ਖੰਡਵਾ ਜਾ ਕੇ ਇਹਨਾਂ ਦਾ ਕਿਸਾਨ ਨਾਲ ਕੰਟੈਕਟ ਹੋਇਆ ਉੱਧਰ ਤੇ ਉੱਧਰ ਉਹ ਇਹਨਾਂ ਨੇ ਜਿਹੜੇ ਵੈਪਨਸ ਐ ਦੋ ਵੈਪਨਸ ਲਏ ਨੇ ਤੇ ਇਹ ਵਾਪਸ ਆਏ ਸਿਗੇ ਇੱਥੇ ਤੇ ਹੁਣ ਜਿਹੜੀ ਇਹ ਗਾਹਾਂ ਇਹ ਵੈਪਨ ਸਪਲਾਈ ਕਰਕੇ ਕੋਈ ਇੱਕ ਵੱਡੀ ਵਾਰਦਾ ਜਿਹੇ ਟਾਰਗੇਟ ਕਿਲਿੰਗ ਦੀ ਕਰਨ ਵਾਲੇ ਸੀ ਜੇ ਤਨਤਨ ਪੁਲਿਸ ਜਿਹੜਾ ਮੁਸਤੈਦੀ ਤੇ ਕੰਮ ਕਰਦੇ ਹੋਏ ਆ ਜਿਹੜੀ ਅਨਸੁਖਾਵੀ ਘਟਨਾ ਹੈਗੀ ਹੈ ਉਹਨੂੰ ਜਿਹੜਾ ਵਾਪਰਨ ਤੋਂ ਜਿਹੜਾ ਉਹਨੂੰ ਰੋਕਿਆ ਹੈਗਾ ਇਹਦੇ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਮੁਢਲੀ ਪੁਸ਼ਕਿਸ਼ਤ ਸਾਹਮਣੇ ਇਹ ਹੈ ਕਿ ਆਪਣੇ ਕਰਨਤਾਮ ਜ਼ਿਲ੍ਹੇ 'ਚ ਕੁਝ ਫਾਇਰਿੰਗ ਦੇ ਇਨਸੀਡੈਂਟਸ ਹੋਏ ਆ ਉਹਦੇ ਵਿੱਚ ਜਿਹੜੇ ਐਬਸਕੰਡੈਂਟਸ ਹੈਗੇ ਆ ਉਹਨਾਂ ਨੂੰ ਵੀ ਇਹਨਾਂ ਨੇ ਜਿਹੜੀ ਤਹਿਦ ਦਿੱਤੀ ਹੈ ਤੇ ਸਾਨੂੰ ਲੱਗਦਾ ਇਹਨਾਂ ਦੇ ਜਿਹੜੇ ਤਾਰ ਹੈਗੇ ਆ ਫੋਰਨ ਬੇਸ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨਾਲ ਵੀ ਜੁੜ ਰਹੇ ਹੈਗੇ ਆ ਪਰਚਾ ਅਸੀਂ ਡਿਟੇਲ 'ਚ ਜਿਹੜਾ ਪਰਚਾ ਨੰਬਰ 112 ਅ ਅੱਜ ਦੇ ਦਿਨ 29 ਤਰੀਕ ਨੂੰ ਜਿਆ ਦਰਜ ਹੋਇਆ 3032 317 ਦੋ ਭਾਰਤੀ ਨੈਸਨਹਿਤਾ ਜਿਹੜਾ ਅਤੇ ਆਮ ਸੈਕਟਿਵਿਸ ਜਿਹੜਾ ਸਦਰਤਨ ਤਰਨ ਖਾਣੇ ਤੇ ਦਰਜ ਕਰ ਲਿਆ ਗਿਆ ਹੈ ਤੇ ਦੀ ਧੁਕਾਈ ਨਾਲ ਅਸੀਂ ਤਫੀਸ਼ ਕਰ ਰਹੇ ਹਾਂ ਡਿਟੇਲ ਚ ਜਿਹੜਾ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉੱਤੇ ਕੰਮ ਕੀਤਾ ਜਾਊਗਾ ਕਿ ਕਿਥੋਂ ਲੈ ਕੇ ਆਏ ਹੈਗੇ ਤੇ ਅਗਾਹ ਕਿ ਕਿੱਥੇ ਸਪਲਾਈ ਕਰਨੀ ਸੀ ਅਤੇ ਜਿਹੜਾ ਡੂੰਗਾਈ ਨੂੰ ਇਹਨੂੰ ਜਿਹੜਾ ਪੂਰਾ ਸਹੀ ਜਿਹੜਾ ਰਿਜ਼ਲਟ ਹੈ ਉਹਦੇ ਤੱਕ ਦੀ ਤਫ਼ਤੀਸ਼ ਨੂੰ ਲੈ ਕੇ ਚਾਹੁੰਦਾ ਇੱਕ ਦਿਨ ਦੀ ਗੱਲ ਗੜੀ ਕਿ ਤੁਸੀਂ ਸਰ ਕਹਿ ਰਹੇ ਹੋ ਕਿ ਤੁਹਾਨੂੰ ਹੋਵ ਇਡੈਂਟੀਫਾਈ ਕਿਹਨੂੰ ਇਹਨਾਂ ਨੇ ਕਰਨਾ ਸੀ ਜਿਹੜੀ ਫਰੋਤੀ ਕੇਸ ਦੇ ਵਿੱਚ ਇਨਵੋਲਵਮੈਂਟ ਇਹ ਇਹਨਾਂ ਦੀ ਕੋਈ ਮੋਡਲੀ ਤਤਤੀਸ਼ੀ ਆ ਜਾਈ ਕੋਈ ਪਰਸਨਲ ਐਨਿਮੀਟੀ ਨੂੰ ਲੈ ਕੇ ਇਹਨਾਂ ਦਾ ਇਹ ਪਲਾਨ ਸੀਗਾ ਕੀ ਕਹਾ ਕਿਸੇ ਨੇ ਇਹਨਾਂ ਨੇ ਵੈਪਨ ਦੇਣਾ ਸੀ ਤਾਂ ਕਹਾ ਕਿਸੇ ਨੇ ਜਿਹੜਾ ਕਰਨਾ ਸੀਗਾ ਤੇ ਉਹਦੇ ਮੁਤਾਬਿਕ ਕੀਤੀ ਸੀ ਤਫ਼ਤੀਸ਼ ਨੂੰ ਇੰਨਾ ਕਰਕੇ ਹੀ ਜਿਹੜੇ ਆਪਾਂ ਤੱਥ ਲਿਆ ਸਕਦੇ ਹਨ ਵਿਦੇਸ਼ ਚ ਬੈਠੇ ਜਾਵੇਂ ਜਾਂ ਕਿਸ ਤਰ੍ਹਾਂ ਕਰ ਰਹੇ ਉਹਨਾਂ ਨਾਲ ਉਹਦਾ ਸਬੰਧ ਇਹਨਾਂ ਨਾਲ ਨਹੀਂ ਕਿ ਤਰ੍ਹਾਂ ਇਹ ਬਿਲਕੁਲ ਇਸ ਗੱਲ ਤੋਂ ਨਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਜਿਹੜੇ ਕੁਝ ਇਲਾਕੇ ਚ ਜਿਹੜੇ ਫਾਇਰਿੰਗ ਕਰਕੇ ਗਏ ਜਿਹੜੇ ਜਿਨ੍ਹਾਂ ਦੇ ਤਾਰ ਆਲਰੇਡੀ ਫੋਰਨ ਕ੍ਰਿਮੀਨਲਸ ਨਾਲ ਜਿਹੜੇ ਜੁੜਦੇ ਹੈਗੇ ਆ ਤੇ ਉਹੀ ਕ੍ਰਿਮੀਨਲਸ ਨੂੰ ਇਹਨਾਂ ਨੇ ਸ਼ਹਿ ਵੀ ਦਿੱਤੀ ਹੈਗੀ ਹੈ ਤੇ ਇਹ ਗੱਲ ਤੋਂ ਕਿਤੇ ਨਾ ਕਿਤੇ ਲਿੰਕ ਜੁੜਦਾ ਹੀ ਹੈਗਾ ਹੈ ਕਿ ਜਿਹੜੇ ਫੋਰਨ ਬੇਸਡ ਕ੍ਰਿਮੀਨਲਸ ਨਾਲ ਇਹਦੇ ਤਾਲੁਕਾ ਥੇਗਾ। ਹੋਰ ਵੀ ਸਰੰਦੇ ਮਾਮਲੇ ਦਰਜੇ ਨਾ ਹੋਣ। ਆ ਬਿਲਕੁਲ ਇਹਨਾਂ 'ਚ ਜਿਹੜਾ ਪ੍ਰਿੰਸੀਪਲ ਹੈਗਾ ਹੈ ਉਹਦੇ ਉੱਤੇ ਇੱਕ ਜਿਹੜਾ ਸਨੇਚਿੰਗ ਦਾ ਮਾਮਕਾ ਦਰਜ ਹੈ ਤੇ ਉਹਦੇ ਵਿੱਚ ਇਹ ਬੇਲ ਤੇ ਬਾਹਰ ਆਇਆ ਸੀ। ਤੇ ਕੁਝ ਫਾਈਨੈਂਸ਼ੀਅਲ ट्रांजੈਕਸ਼ਨ ਨਹੀਂ ਹੋਣੀ। ਉਹ ਦੇਖਦੇ ਨਾ। ਵਿਦੇਸ਼ ਤੇ ਨਾਲ ਕੋਈ ਫਾਈਨੈਂਸ਼ੀਅਲ ट्रांजੈਕਸ਼ਨ ਨਹੀਂ ਹੈ।